ਹੁਣ ਅਸੀਂ ਬੱਲੂਆਣਾ ਪਿੰਡ ਦੇ ਵਿੱਚ ਪਹੁੰਚੇ ਆ ਉਹਨਾਂ ਕੁੱਕੜਾਂ ਦੀ ਹਾਲਤ ਦੇਖਣ ਦੇ ਲਈ ਜਿਨ੍ਹਾਂ ਨੂੰ ਪੁਲਿਸ ਨੇ ਬਚਾਇਆ। ਇਹ ਸਾਹਮਣੇ ਜਿਹੜੀ ਗੱਡੀ ਹੈ ਸਾਨੂੰ ਲੈ ਕੇ ਜਾ ਰਹੀ ਹੈ ਉਹਨਾਂ ਕੁੱਕੜਾਂ ਦੇ ਕੋਲੇ ਕਿ ਜਿਹੜੀ ਕੁੱਕੜ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਸੀ।
ਸਾਨੂੰ ਮੁਖਬਰੀ ਮਿਲੀ ਸੀ ਇੱਥੇ ਮੁਰਗਿਆਂ ਦਾ ਕੰਪੀਟੀਸ਼ਨ ਕਰਾਇਆ ਜਾ ਰਿਹਾ, ਉਹਨਾਂ ਨੇ ਤਸ਼ੱਦਦ ਕੀਤਾ ਰਿਹਾ।
ਤਾਂ ਦੋਸਤੋ, ਹੁਣ ਅਸੀਂ ਬੱਲੂਆਣਾ ਪਿੰਡ ਦੇ ਵਿੱਚ ਪਹੁੰਚੇ ਆ ਉਹਨਾਂ ਕੁੱਕੜਾਂ ਦੀ ਹਾਲਤ ਦੇਖਣ ਦੇ ਲਈ ਜਿਨ੍ਹਾਂ ਨੂੰ ਪੁਲਿਸ ਨੇ ਬਚਾਇਆ। ਸੇਫ ਸਾਈਡ ਪੁਲਿਸ ਨੇ ਉਹਨਾਂ ਨੂੰ ਬਚਾਇਆ, ਉਸ ਦਾ ਇਲਾਜ ਕਰਵਾਇਆ। ਹੁਣ ਇਹ ਸਾਹਮਣੇ ਜਿਹੜੀ ਗੱਡੀ ਹੈ ਸਾਨੂੰ ਲੈ ਕੇ ਜਾ ਰਹੀ ਹੈ ਉਹਨਾਂ ਕੁੱਕੜਾਂ ਦੇ ਕੋਲੇ ਕਿ ਜਿਹੜੀ ਕੁੱਕੜ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਸੀਗੇ, ਤੇ ਸਾਰਾ ਮਾਮਲਾ ਵੀ ਜਾਣਿਆ। ਹੁਣ ਪੁਲਿਸ ਦੀ ਸੁਰੱਖਿਆ ਦੇ ਹੇਠ ਇਹ ਕੁੱਕੜ ਨੇ ਤੇ ਕੁੱਕੜਾਂ ਦੀ ਸੁਰੱਖਿਆ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਅਸੀਂ ਗੱਲ ਕਰਦੇ ਹਾਂ ਕਿ ਐਨੀਮਲ ਕ੍ਰੂਅਲ ਐਕਟ, ਜਿਸ ਦੇ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ ਕਿ ਇਹਨਾਂ ਬੇਜ਼ੁਬਾਨਾਂ ਨੂੰ ਲੈ ਕੇ ਜਦੋਂ ਵੀ ਕੋਈ ਵੀ ਤਸ਼ੱਦਦ ਢਾਉਂਦਾ ਤਾਂ ਸਾਡਾ ਕਾਨੂੰਨ ਇਹ ਇਜਾਜ਼ਤ ਦਿੰਦਾ ਹੈ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਤੇ ਉਸ ਸਖਤ ਕਾਰਵਾਈ ਦੇ ਤਹਿਤ ਇਹ ਮਾਮਲੇ ਦਰਜ ਕੀਤੇ ਗਏ ਨੇ। ਤਿੰਨ ਜਿਹੜੇ ਦੋਸ਼ੀ ਨੇ ਇਸ ਦੇ ਪੂਰੇ ਮਾਮਲੇ ਦੇ ਵਿੱਚ, ਤੇ ਇੱਕ ਕੁੱਕੜ ਜਿਹੜਾ ਹੈ ਸੁਰੱਖਿਅਤ ਕੀਤਾ ਗਿਆ, ਉਸ ਦਾ ਮੈਡੀਕਲ ਕਰਵਾਇਆ ਗਿਆ। ਮੈਡੀਕਲ ਤੋਂ ਬਾਅਦ ਉਸ ਨੂੰ ਸੇਫ ਸਾਈਡ ਰੱਖਿਆ ਗਿਆ। ਉਸ ਲੋਕੇਸ਼ਨ ਤੇ ਹੁਣ ਅਸੀਂ ਤੁਹਾਨੂੰ ਪਹੁੰਚ ਕੇ ਜਾ ਕੇ ਦਿਖਾਉਣੇ ਆ ਕਿ ਕੀ ਕੀ ਹਾਲਾਤ ਨੇ। ਬਠਿੰਡਾ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਹੈ ਕਿ ਜਿਹੜੇ ਕੁੱਕੜ ਨੇ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਉਹਨਾਂ ਦੀ ਸੁਰੱਖਿਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਇਹਨਾਂ ਕੁੱਕੜਾਂ ਦੇ ਨਾਲ ਤਸ਼ੱਦਦ ਢਾਉਂਦੇ ਸੀ ਉਹਨਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੁੱਕੜ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਤੋਂ ਬਾਅਦ ਉਸ ਦਾ ਮੈਡੀਕਲ ਕਰਵਾਇਆ ਗਿਆ ਤੇ ਹੁਣ ਉਸ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਣਾ। ਪੂਰਾ ਮਾਮਲਾ ਕੀ ਹੈ ਉਹ ਸਮਝ ਲੈਂਦੇ ਹਾਂ। ਮੇਰੇ ਨਾਲ ਇਸ ਵਕਤ ਬਠਿੰਡਾ ਜ਼ਿਲ੍ਹੇ ਦੇ ਬੱਲੂਆਣਾ ਪਿੰਡ ਦੇ ਵਿੱਚ ਚੌਂਕੀ ਇੰਚਾਰਜ ਨੇ ਨਿਰਮਲ ਸਿੰਘ ਜੀ, ਤੇ ਗੱਲਬਾਤ ਕਰ ਲੈਂਦੇ। ਨਿਰਮਲ ਜੀ, ਪੂਰਾ ਮਾਮਲਾ ਕੀ ਹੈ ਸਮਝਣਾ ਚਾਹਾਂਗੇ।
ਸਾਨੂੰ ਮੁਖਬਰੀ ਮਿਲੀ ਸੀ ਇੱਥੇ ਮੁਰਗਿਆਂ ਦਾ ਕੰਪੀਟੀਸ਼ਨ ਕਰਾਇਆ ਜਾ ਰਿਹਾ, ਉਹਨਾਂ ਨੇ ਤਸ਼ੱਦਦ ਕੀਤਾ ਰਿਹਾ। ਮੁਖਬਰੀ ਤੇ ਪਰਚਾ ਦੇ ਕੇ ਤਿੰਨ ਬੰਦਿਆਂ ਨੂੰ ਕਾਬੂ ਕੀਤਾ ਗਿਆ ਮੌਕੇ ਤੋਂ। 11 ਟਰੋਫੀਆਂ ਤੇ ਇੱਕ ਮੁਰਗਾ ਮੌਕੇ ਤੇ ਬਰਾਮਦ ਕੀਤਾ ਗਿਆ।
ਅੱਛਾ, ਕਿੰਨੇ ਕੁੱਕੜ ਹਿਰਾਸਤ ਦੇ ਵਿੱਚ ਨੇ ਤੇ ਉਹਨਾਂ ਨੂੰ ਹੁਣ ਕਿੱਥੇ ਲੈ ਕੇ ਜਾਇਆ ਜਾ ਰਿਹਾ?
ਉਹਨਾਂ ਨੂੰ ਕਿਤੇ ਸੇਫ ਜਗ੍ਹਾ ਰੱਖਿਆ ਗਿਆ, ਡਾਕਟਰੀ ਇਲਾਜ ਚੱਲ ਰਿਹਾ ਉਹਨਾਂ ਦਾ।
ਅੱਛਾ, ਜ਼ਖਮੀ ਸੀਗੇ?
ਬਿਲਕੁਲ।
ਅੱਛਾ, ਤੇ ਮਤਲਬ ਉਹਨਾਂ ਦੇ ਨਾਲ ਜਦੋਂ ਕੰਪੀਟੀਸ਼ਨ ਕਰਵਾ ਰਹੇ ਸੀ ਤੁਸੀਂ ਆਪਣੇ ਕਬਜ਼ੇ ਦੇ ਵਿੱਚ ਲਿਆ, ਸਿਰਫ ਇੱਕੋ ਹੀ ਕੁੱਕੜ ਲਿਆ ਗਿਆ?
ਮੌਕੇ ਤੇ ਇੱਕ ਸੀ।
ਅੱਛਾ, ਕਿੰਨੇ ਕੁ ਲੋਕ ਸੀ ਵੈਸੇ ਜਦੋਂ ਕੰਪੀਟੀਸ਼ਨ ਕਰਵਾ ਰਹੇ ਸੀ?
ਲੋਕ ਤਾਂ ਕਾਫੀ 200-300 ਬੰਦੇ ਦਾ ਇਕੱਠ ਸੀ।
ਅੱਛਾ, ਕਿਸ ਜਗ੍ਹਾ ਤੇ ਕਰਵਾ ਰਹੇ ਸੀ ਇਹ?
ਇਹ ਟਿੱਬੀ ਵੱਜਦੀ ਇੱਥੇ ਆਪਣੀ ਪਾਠਾਂ ਵਾਲੀ।
ਅੱਛਾ, ਬਾਠਾਂ ਵਾਲੀ, ਪਾਠਾਂ ਵਾਲੀ ਟਿੱਬੀ ਵੱਜਦੀ ਹੈ, ਉਸ ਜਗ੍ਹਾ ਤੇ ਇਹ ਮੁਕਾਬਲੇ ਕਰਵਾ ਰਹੇ ਸੀ ਕੰਪੀਟੀਸ਼ਨ।
ਪਾਠਾਂ ਵਾਲੀ ਟਿੱਬੀ। ਖੁੱਲੀ ਜਗ੍ਹਾ ਸੀ, ਮੌਕੇ ਤੇ ਲੋਕ ਭੱਜ ਗਏ।
ਅੱਛਾ, ਮੌਕੇ ਤੋਂ ਭੱਜ ਗਏ। ਇੱਕ ਕੁੱਕੜ ਕਬਜ਼ੇ ਦੇ ਵਿੱਚ ਆ ਗਿਆ।
11 ਟਰੋਫੀਆਂ ਕੁੱਕੜ।
ਇੱਕ ਕੁੱਕੜ ਤੇ 11 ਟਰੋਫੀਆਂ, ਯਾਨੀ ਕਿ ਉਸ ਇੱਕ ਇੱਕ ਦੋਸ਼ੀ ਹੈ ਤੇ ਦੋ ਫਰਾਰ ਨੇ।
ਇੱਕ ਦੋਸ਼ੀ ਮੌਕੇ ਤੇ। ਦੋ ਬਾਅਦ ਚ ਗ੍ਰਿਫਤਾਰੀ ਪਾਈ ਉਹਨਾਂ ਦੀ।
ਅੱਛਾ, ਬਾਅਦ ਦੇ ਵਿੱਚ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਗਈ ਹੈ। ਤੇ ਹੁਣ ਇਸ ਦਾ ਮੈਡੀਕਲ ਕੁੱਕੜ ਦਾ ਕਰਵਾ ਲਿਆ।
ਕਰਵਾਇਆ ਗਿਆ।
ਕੀ ਕੁਝ ਜ਼ਖਮੀ ਹਾਲਤ ਦੇ ਵਿੱਚ ਹੈ ਕੁੱਕੜ ਉਹ?
ਉਹ ਡਾਕਟਰ ਸਾਹਿਬ ਦੀ ਰਿਪੋਰਟ ਲਈ ਹੈ, ਜੋ ਕਹਿਣਗੇ ਉਹ ਰਿਪੋਰਟ ਦੇ ਮੁਤਾਬਕ।
ਦੱਸਿਆ ਹੀ ਹੋਣਾਗਾ ਡਾਕਟਰ ਨੇ ਕਿ ਜਿਹਦੀ ਇੰਜਰੀ ਕਿੰਨੀ ਕੁ ਹੈਗੀ ਹੈ?
ਹੈ ਉਹਦੇ ਹੈਗੇ ਜ਼ਖਮ ਥੋੜ੍ਹੇ ਥੋੜ੍ਹੇ ਹੈਗੇ।
ਜ਼ਖਮੀ ਹੈਗੀ ਹੈ। ਤੇ ਬਾਕੀ ਜਿਹੜੇ ਸੀਗੇ ਉਹ ਫਿਰ ਫਰਾਰ ਹੋ ਗਏ ਕੁੱਕੜਾਂ ਨੂੰ ਲੈ ਲੈ ਕੇ, ਜਿਹੜੇ ਜਿਹੜੇ ਆਏ ਸੀਗੇ ਮੌਕੇ ਤੋਂ?
ਇਹੀ ਹੋ ਸਕਦਾ।
ਤੇ ਕਿੱਦਾਂ ਕਿੰਨੇ ਕੁ ਸਮਾਂ ਜਿਹੜਾ ਹੈਗਾ ਕੋਰਟ ਨੇ ਤੈਅ ਕੀਤਾ ਹੈਗਾ ਵੀ ਕਦੋਂ ਬੁਲਾਇਆ ਗਿਆ ਪੇਸ਼ੀ ਤੇ?
ਨਹੀਂ, ਕੋਰਟ ਦਾ ਸਮਾਂ ਕੋਈ ਤੈਅ ਨਹੀਂ।
ਅੱਛਾ, ਬੁਲਾਇਆ ਨਹੀਂ ਗਿਆ ਹਲੇ।
ਗਵਾਹੀ ਵੇਲੇ ਜਦੋਂ ਵੀ ਚਲਾਨ ਪੇਸ਼ ਹੋਊਗਾ।
ਅੱਛਾ।
ਮਹੀਨਾ ਵੀ ਲੱਗਦਾ, 6 ਮਹੀਨੇ ਵੀ, ਸਾਲ ਵੀ ਲੱਗ ਸਕਦਾ, ਜਦੋਂ ਅਦਾਲਤ ਤੱਕ।
ਅੱਛਾ, ਨਿਰਮਲ ਜੀ, ਵੈਸੇ ਇੱਕ ਸੰਭਾਵਿਕ ਤੌਰ ਤੇ ਜਾਣਨਾ ਚਾਹਾਂਗਾ ਕਿ ਜਦੋਂ ਕੁੱਕੜਾਂ ਦੀ ਲੜਾਈ ਕਰਵਾਉਣਾ ਇੱਕ ਮਤਲਬ ਜ਼ੁਲਮ ਹੈ, ਗੈਰ ਕਾਨੂੰਨੀ ਹੈ, ਤੇ ਕੁੱਕੜਾਂ ਨੂੰ ਵੱਢਿਆ ਜਾਣਾ ਉਹ ਕਿਵੇਂ, ਮਤਲਬ ਫਰਕ ਕੀ ਹੈ ਸੰਵਿਧਾਨ ਦਾ ਦੇਖੋ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਓਕੇ, ਵੈਸੇ ਹਾਂ, ਜਿਹੜੀ ਤੁਸੀਂ ਕਾਨੂੰਨਨ ਕਾਰਵਾਈ ਦੇ ਮੁਤਾਬਕ ਜੇ ਦੇਖਿਆ ਜਾਵੇ ਤਾਂ ਮਤਲਬ ਜਿਹੜਾ ਐਨੀਮਲ ਕਰੂਅਲ ਐਕਟ, ਉਸ ਦੇ ਅੱਗੇ ਜਿਹੜੀ ਤੁਸੀਂ ਉਸ ਨੂੰ ਲੈ ਕੇ ਤੁਸੀਂ ਕਾਰਵਾਈ ਕੀਤੀ ਹੈ।
ਬਿਲਕੁਲ।
ਜੀ, ਜੇ ਵੇਖਿਆ ਜਾਵੇ ਤਾਂ ਦੇਖੋ ਕਿ ਇੱਕ ਮਾਮਲਾ ਇਹ ਆ ਕਿ ਜਿਹੜਾ ਕੁੱਕੜ ਨੇ ਜਿਹੜੇ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਹੁਣ, ਤੇ ਉਸ ਦਾ ਮੁਆਇਨਾ ਕਰਵਾਇਆ ਗਿਆ, ਜ਼ਖਮੀ ਹਾਲਤ ਦੇ ਵਿੱਚ ਆ ਕੁੱਕੜ ਉਹ, ਤੇ ਉਸ ਨੂੰ ਲੈ ਕੇ ਸੇਫ ਪੁਲਿਸ ਦੇ ਵੱਲੋਂ ਰੱਖਿਆ ਗਿਆ। ਤੇ ਦੂਸਰੇ ਪਾਸੇ ਜਿਹੜੀ ਅਸੀਂ ਗੱਲ ਕਰ ਰਹੇ ਸੀਗੇ ਕਿ ਕੁੱਕੜਾਂ ਨੂੰ ਵੱਢਿਆ ਜਾਂਦਾ, ਲੋਕ ਇਸ ਨੂੰ ਖਾਣਾ ਪਸੰਦ ਕਰਦੇ ਨੇ, ਰੈਸਿਪੀਜ਼ ਬਣਦੀਆਂ ਨੇ ਤੇ ਬਹੁਤ ਕੁਝ ਹੁੰਦਾ, ਪਰ ਇਹ ਜਿਹੜਾ ਇਹ ਇਸ ਨੂੰ ਲੈ ਕੇ ਸਾਡਾ ਜਿਹੜਾ ਕਾਨੂੰਨ ਹੈ ਉਹ ਇਸ ਦੇ ਲਈ ਜਿਹੜਾ ਵੱਖਰਾ ਹੈ। ਪਰ ਲੇਕਿਨ ਜਿਹੜੇ ਕਾਨੂੰਨ ਦੇ ਰਖਵਾਲੇ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਤਾਂ ਸਿਰਫ ਆਪਣੀ ਇੱਕ ਡਿਊਟੀ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਇੱਕ ਜੋ ਤਸ਼ੱਦਦ ਢਾਉਣ ਵਾਲੇ ਐਨੀਮਲ ਕਰੂਅਲ ਐਕਟ ਦੇ ਅਧੀਨ ਜਿਹੜੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਕੁੱਕੜ ਨੂੰ ਸੇਫ ਸਾਈਡ ਰੱਖਿਆ ਗਿਆ। ਹੁਣ ਇਸ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਜਾਣਾ ਤੇ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਇਹ ਵੇਖਣ ਵਾਲੀ ਦਿਲਚਸਪ ਗੱਲ ਹੋਏਗੀ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.